ਸਤਿ ਸ਼੍ਰੀ ਅਕਾਲ, ਮੈਂ ਅਮਨ ਫਰੋਮ Cyprus ਤੋਂ। ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਜਿੱਦਾਂ ਹੁਣ ਕਾਫੀ ਲੋਕ ਕਹਿ ਰਹੇ, ਜਿਹੜਾ ਸ਼ਾਇਦ ਤੁਸੀਂ ਸਾਰਿਆਂ ਨੇ ਸੁਣਿਆ ਹੈ ਕਿ ਆਦੀਵਾਸੀ ਆਇਲ ਬਹੁਤ ਅੱਛਾ ਆ, ਠੀਕ ਹੈ, ਸੀਗਾ, ਨਾਈਸ ਹੈਗਾ ਆ, ਕਿ ਕੁਛ ਕੁ ਲੋਕ ਕਹਿੰਦੇ ਆ ਕਿ ਅੱਛਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਸਾਡੇ ਵਿੱਚ ਲੋਕੀ ਜਦੋਂ ਜਿੱਦਾਂ ਇੰਡੀਆ 'ਚ ਕਾਫੀ ਲੋਕੀ ਦਾ ਮਤਲਬ ਹੋਇਆ ਸੀਗਾ, ਫੇਮ ਹੋਇਆ ਸੀਗਾ ਇਹ ਆਇਲ ਕਿ ਆਦੀਵਾਸੀ ਆਇਲ ਬਹੁਤ ਅੱਛਾ ਆ, ਹਨਾ। ਤੇ ਮੈਂ ਵੀ ਸੋਚਿਆ ਮੈਂ ਵੀ ਮੰਗਵਾਉਂਗੀ, ਲੇਕਿਨ ਮੇਰਾ ਤਾਂ ਹਜੇ ਕੋਈ ਆਇਆ ਹੀ ਨਹੀਂ ਸਮਾਨ, ਹਨਾ, ਇੰਡੀਆ ਤੋਂ ਨਾ ਕੋਈ ਲੈ ਕੇ ਹਜੇ ਆਇਆ ਹੈਗਾ, ਕੋਈ ਆਇਆ ਵੀ ਨਹੀਂ ਹੈਗਾ। ਮੇਰੀ ਫਰੈਂਡ ਨੇ ਆਇਲ ਮਤਲਬ ਲਗਾਇਆ ਸੀਗਾ, ਉਹ ਕਹਿ ਉਹਦੀ ਫੈਮਿਲੀ ਨੇ ਲਗਾਇਆ ਸੀਗਾ, ਉਹ ਕਹਿ ਰਹੀ ਸੀ ਉਹਨਾਂ ਦੇ ਹੇਅਰ ਬਹੁਤ ਅੱਛੇ ਗਰੋ ਹੋਇਆ, ਬਹੁਤ ਨਾਈਸ ਰਿਜ਼ਲਟ ਦਿੱਤਾ ਆ, ਹੰਡਰਡ ਪਰਸੈਂਟ ਰਿਜ਼ਲਟ ਮਤਲਬ ਹੋਇਆ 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 ਆ। ਤੇ ਮੈਂ ਸੋਚਿਆ ਮੈਂ ਵੀ ਆਦੀਵਾਸੀ ਆਇਲ ਮੰਗਾਉਂਗੀ, ਲੇਕਿਨ ਇੱਕ ਮੰਥ ਤੋਂ ਬਾਅਦ ਇੱਦਾਂ ਟਾਈਮ ਗੁਜ਼ਰਦਾ ਗਿਆ, ਹਨਾ, ਕੋਈ ਆਇਆ ਨਹੀਂ, ਕੋਰੀਅਰ ਇੰਡੀਆ ਤੋਂ ਹੁੰਦਾ ਨਹੀਂ ਹੈਗਾ। ਤੇ ਹੁਣ ਮੈਂ YouTube ਤੇ ਕੁਝ ਲੋਕਾਂ ਦੀ ਸਟੇਟਮੈਂਟ ਦੇਖੀ ਸੀ ਕਿ ਆਦੀਵਾਸੀ ਆਇਲ ਅੱਛਾ ਨਹੀਂ ਹੈਗਾ। ਮੇਰੀ ਗੱਲ ਸੁਣੋ, ਕਈਆਂ ਨੂੰ ਤਾਂ ਸੈੱਟ ਬਹਿੰਦਾ ਹੈ, ਠੀਕ ਹੈ, ਕਈਆਂ ਨੂੰ ਨਹੀਂ ਹੁੰਦਾ ਹੈਗਾ। ਲਾਈਕ ਮੈਂ ਜਦੋਂ ਰੋਜ਼ਮਰੀ ਪਿੱਛੇ ਲਾਸਟ ਈਅਰ ਦੋ ਹਜ਼ਾਰ ਤੇਈ ਦੇ ਵਿੱਚ ਰੋਜ਼ਮਰੀ ਕਹਿੰਦੇ ਸੀਗੇ ਤੁਸੀਂ ਵਾਲਾਂ ਤੇ ਲਗਾਓ, ਸਾਡੇ ਇੱਥੇ ਵਾਲ ਕਾਫੀ ਟੁੱਟਣ ਲੱਗ ਪਏ ਸੀ, ਕਿਉਂਕਿ ਬਾਹਰਲਾ ਇੱਥੇ ਦਾ ਪਾਣੀ ਥੋੜ੍ਹਾ ਜਿਹਾ ਪਤਾ ਨਹੀਂ ਕਿੱਦਾਂ ਦਾ ਆ, ਪਾਣੀ ਅੱਛਾ ਨਹੀਂ ਹੈਗਾ, ਤੇ ਉਹਦੇ ਨਾਲ ਕਰਕੇ ਵਾਲ ਕਾਫੀ ਇੱਦਾਂ ਟੁੱਟਣ ਲੱਗ ਪਏ ਸੀਗੇ ਲੋਕਾਂ ਦੇ। ਤੇ ਸਾਰੇ ਕਹਿੰਦੇ ਸੀਗੇ ਰੋਜ਼ਮਰੀ ਲਗਾਓ, ਰੋਜ਼ਮਰੀ ਆਇਲ ਲਗਾਓ ਜਾਂ ਫਰੈਸ਼ ਰੋਜ਼ਮਰੀ ਲਗਾਓ। ਮੈਂ ਵੀ ਰੋਜ਼ਮਰੀ ਲਗਾਉਣ ਲੱਗ ਪਈ ਸੀ ਤੇ ਉਹਦੇ ਨਾਲ ਮੇਰੇ ਵਾਲ ਕਾਫੀ ਟੁੱਟ ਗਏ ਸੀ, ਬਹੁਤ ਜ਼ਿਆਦਾ, ਠੀਕ ਹੈ, ਮੈਂ ਦੱਸ ਨਹੀਂ ਸਕਦੀ। ਮੈਂ ਡ- ਇੱਕ ਟਾਈਮ ਤਾਂ ਮੈਂ ਡਰ ਗਈ ਸੀ ਕਿ ਕੀ ਹੋ ਗਿਆ ਮੇਰੇ ਨਾਲ, ਹਨਾ, ਤੇ ਮੈਂ ਉਹ ਲਗਾਉਣਾ ਛੱਡ ਦਿੱਤਾ ਸੀ ਵੀ ਮੇਰੇ ਵਾਲ ਮਤਲਬ ਸੈੱਟ ਬੈਠੇ ਸੀਗੇ। ਤੇ ਪਤਾ ਨਹੀਂ ਇਹ ਡਿਪੈਂਡ ਹੁੰਦਾ ਹੈ ਕਿ ਤੁਹਾਡੇ ਮਤਲਬ ਕਿਹੋ ਜਿਹਾ ਤੁਹਾਨੂੰ ਸੂਟ ਸੂਟੇਬਲ ਹੈ ਜਾਂ ਨਹੀਂ ਸੂਟੇਬਲ ਹੈਗਾ ਨਾ। ਸੋ ਵੈਰੀ ਕੇਅਰਫੁਲ, ਜਦੋਂ ਵੀ ਤੁਸੀਂ ਕੁਝ ਕਰਦੇ ਆ, ਪੋਸਟ ਪਾਉਂਦੇ ਆ, ਵੈਰੀ ਕੇਅਰਫੁਲ ਰਿਹਾ ਕਰੋ, ਹਨਾ। ਐਵੇਂ ਕਿਸੇ ਦੀ ਰੋਜੀ ਰੋਟੀ ਨੂੰ ਕਿਉਂ ਤੁਸੀਂ ਠੱਪ ਕਰੋ? ਜਿਨ੍ਹਾਂ ਲੋਕਾਂ ਦੇ ਲਈ ਆਦੀਵਾਸੀ ਆਇਲ ਅੱਛਾ ਆ, ਉਹਨਾਂ ਲੋਕਾਂ ਲਈ ਤਾਂ ਅੱਛਾ ਹੈ ਨਾ, ਜਿਨ੍ਹਾਂ ਲੋਕਾਂ ਦੇ ਲਈ ਨਹੀਂ ਹੈਗਾ, ਨਹੀਂ ਹੈਗਾ। ਇੱਦਾਂ ਅਸੀਂ ਕਿਸੇ ਨੂੰ ਕਰ ਥੋੜ੍ਹੀ ਨਾ ਸਕਦੇ ਹਾਂ। ਸੋ ਕਈ ਲੋਕ ਕਹਿੰਦੇ ਆ ਕਿ ਆਇਲ ਅੱਛਾ ਆ, ਪਰ ਸਮਝ ਨਹੀਂ ਲੱਗਦੀ ਦੁਨੀਆ ਹੈ ਕਿੱਥੇ ਆ, ਕਿਹਦਾ ਬੰਦਾ ਸੱਚ ਮੰਨੇ, ਕਿਹਦਾ ਝੂਠ ਮੰਨੇ। ਲੱਗਾ ਜੀ, ਚਲੋ ਠੀਕ ਹੈ, ਬਸ ਮੈਂ ਇਹੀ ਗੱਲ ਕਰਨੀ ਸੀ, ਠੀਕ ਹੈ। ਚਲੋ ਠੀਕ ਹੈ, bye, God bless you, bye.